ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਸਰਦੀ ਵਾਸਤੇ ਸਪੈਸ਼ਲ ਪਸ਼ਮੀਨਾ ਸਿਮਰ ਆ ਗਈ ਜੀ। ਪਸ਼ਮੀਨਾ ਸਿਮਰ ਦੇ ਉੱਤੇ ਕੱਪੜਾ ਜੀ, ਇਹ ਬਿਲਕੁਲ ਪੂਰਾ ਵਧੀਆ ਕੁਆਲਿਟੀ ਦੇ ਉੱਤੇ ਹੈ ਜੀ। ਇਹ ਪਿਓਰ ਵੂਲ ਦੇ ਉੱਤੇ ਜੀ, ਸਰਦੀ ਵਾਲਾ ਪਸ਼ਮੀਨਾ ਸਿਮਰ, ਬਹੁਤ ਹੀ ਰੰਗਾਂ ਤੇ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ ਜੀ। ਆਹ ਦੇਖੋ ਜੀ, ਡਿਜ਼ਾਈਨ ਦਿਖਾਇਆ ਸਾਨੂੰ, ਇਹ ਡਿਜ਼ਾਈਨ ਦੇ ਵਿੱਚ ਵੀ ਚਾਰ ਕਲਰ ਨੇ। ਆ ਦੇਖੋ, ਇਹ ਡਿਜ਼ਾਈਨ ਦੇ ਵਿੱਚ ਚਾਰ ਕਲਰ ਹੈ ਜੀ। ਇਹਦੇ ਵਿੱਚ ਹਰ ਇੱਕ ਡਿਜ਼ਾਈਨ ਦੇ ਵਿੱਚ ਤਕਰੀਬਨ ਚਾਰ ਚਾਰ ਕਲਰਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਹੈ ਜੀ। ਇਹਦੇ ਵਿੱਚ ਸੇਲ ਮੇਲੇ ਤੇ ਲਾਤਾ ਜੀ, ਜਿਹੜਾ ਮਾਰਕੀਟ ਦੇ ਵਿੱਚ ਇਹ ਆਮ ਹੀ ਹਜ਼ਾਰ ਦਾ ਸੂਟ ਵਿਕਦਾ ਹੈਗਾ, Bhraava Di Hatti ਦੇ ਉੱਤੇ ਸੇਲ ਮੇਲੇ ਤੇ ਲਾਤਾ ਜੀ। ਇਹ ਪਸ਼ਮੀਨਾ ਸਿਮਰ ਬਿਲਕੁਲ ਪਿਓਰ ਸਿਮਰ ਹੈ ਜੀ, ਜਮਾ ਉੱਤੇ ਜਾਏ ਦੇਖੋ ਜੀ, ਆ ਕੇ ਦੇਖ ਕੇ ਕੱਪੜਾ ਖਰੀਦੋ। Bhraava Di Hatti ਦੇ ਉੱਤੇ ਸਿਰਫ ਇਹਦਾ ਰੇਟ ਛੇ ਸੌ ਰੁਪਏ ਕਰਤਾ ਜੀ। ਪਸ਼ਮੀਨਾ ਸਿਮਰ ਦਾ ਰੇਟ ਛੇ ਸੌ ਰੁਪਏ। ਆਹ ਦੇਖੋ ਜੀ ਡਿਜ਼ਾਈਨਿੰਗ, ਇਹਦੇ ਵਿੱਚ ਬਹੁਤ ਸੋਹਣੇ ਸੋਹਣੇ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਹੈਗਾ। ਹਰ ਇੱਕ ਡਿਜ਼ਾਈਨ ਦੇ ਵਿੱਚ ਤਕਰੀਬਨ ਚਾਰ ਚਾਰ ਕਲਰਾਂ ਦੇ ਵਿੱਚ ਮਾਲ ਹੈ ਜੀ। ਸਾਰੇ ਨਵੇਂ ਡਿਜ਼ਾਈਨਿੰਗ ਹੈ, ਨਵੀਂ ਚੀਜ਼ ਆ ਸਾਰੀ ਬਿਲਕੁਲ। ਪਸ਼ਮੀਨਾ ਸਿਮਰ ਦੇ ਉੱਤੇ ਜੀ ਡਿਜ਼ਾਈਨ ਦੇਖੀ ਚੱਲੋ, ਸਕਰੀਨਸ਼ਾਟ ਲੈ ਕੇ ਸਾਵਾਂ ਡਿਜ਼ਾਈਨ ਮੰਗਾ ਸਕਦੇ ਹੋ ਜੀ। ਇੱਕ ਤੋਂ ਇੱਕ ਡਿਜ਼ਾਈਨ ਵਧੀਆ ਜੀ ਸਾਰੇ ਇਹਦੇ ਵਿੱਚ। ਆਹ ਦੇਖੋ ਜੀ ਡਿਜ਼ਾਈਨ, ਕਿੰਨੇ ਸ਼ਾਨਦਾਰ ਡਿਜ਼ਾਈਨ ਆਏ ਹੋਏ ਨੇ ਇਹਦੇ ਵਿੱਚ ਪਸ਼ਮੀਨਾ ਸਿਮਰ ਦੇ ਉੱਤੇ। ਪਸ਼ਮੀਨਾ ਸਿਮਰ ਦੇ ਉੱਤੇ ਜੀ ਸਿਰਫ ਛੇ ਸੌ ਦਾ ਸੂਟ ਕਰਤਾ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਆਹ ਦੇਖੋ ਜਿਹਦੇ ਵਿੱਚ ਰੰਗ, ਹਰ ਇੱਕ ਡਿਜ਼ਾਈਨ ਦੇ ਵਿੱਚ ਤਕਰੀਬਨ ਚਾਰ ਕਲਰਾਂ ਦੇ ਵਿੱਚ ਮਾਲ ਆਇਆ ਹੋਇਆ ਜੀ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਸੇਲ ਮੇਲੇ ਦੇ ਉੱਤੇ ਡਿਜ਼ਾਈਨ ਬਹੁਤ ਆਏ ਇਹਦੇ ਵਿੱਚ। ਸਰਦੀ ਦਾ ਸੀਜ਼ਨ ਸ਼ੁਰੂ ਹੁੰਦੇ ਸਾਰ ਹੀ ਨਵੇਂ ਫੈਂਸੀ ਡਿਜ਼ਾਈਨਾਂ ਦੇ ਵਿੱਚ ਬਹੁਤ ਹੀ ਰੰਗਾਂ ਤੇ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ ਜੀ। ਆਹ ਦੇਖੋ ਜੀ ਡਿਜ਼ਾਈਨਿੰਗ ਇੱਕ ਤੋਂ ਇੱਕ ਵਧੀਆ ਸਾਰੇ ਡਿਜ਼ਾਈਨ, ਜਿੰਨੇ ਡਿਜ਼ਾਈਨ ਦੇਖੀ ਚੱਲੋਗੇ ਉਨੇ ਸੋਹਣੇ ਆ ਜੀ ਸਾਰੇ। ਪਿਓਰ ਪਸ਼ਮੀਨਾ ਸਿਮਰ ਦੇ ਉੱਤੇ ਸਿਰਫ ਛੇ ਸੌ ਦਾ ਸੂਟ ਕਰਤਾ ਜੀ ਇਹ Bhraava Di Hatti ਦੇ ਉੱਤੇ ਛੇ ਸੌ ਰੁਪਏ ਦੇ ਵਿੱਚ। ਆਹ ਦੇਖੋ ਜੀ ਰੰਗ ਇਹਦੇ, ਹਰ ਇੱਕ ਡਿਜ਼ਾਈਨ ਦੇ ਵਿੱਚ ਤੁਹਾਨੂੰ ਦੱਸਿਆ ਵੀ ਚਾਰ ਕਲਰਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। ਡਿਜ਼ਾਈਨਿੰਗ ਬਿਲਕੁਲ ਨਵੀਂ ਡਿਜ਼ਾਈਨ ਸਾਰੀ।
ਡਿਜ਼ਾਈਨ ਤਾਂ ਜੀ ਪੂਰੇ ਸ਼ਾਨਦਾਰ ਆਏ ਹੋਏ ਨੇ ਇਹਦੇ ਵਿੱਚ। ਬਿਲਕੁਲ ਸਿਮਰ ਹੈ ਜੀ ਇਹ, ਪਸ਼ਮੀਨਾ ਸਿਮਰ, ਛੇ ਸੌ ਦਾ ਸੂਟ ਸੇਲ ਮੇਲੇ ਦੇ ਉੱਤੇ ਛੇ ਸੌ ਦਾ ਜੀ। ਆ ਦੇਖੋ ਰੰਗ ਇਹਦੇ ਵਿੱਚ, ਬਰੀਕ ਪ੍ਰਿੰਟ ਦੇ ਵਿੱਚ ਵੀ ਰੰਗ। Bhraava Di Hatti ਦੇ ਉੱਤੇ ਸੇਲ ਮੇਲੇ ਦੇ ਉੱਤੇ ਡਿਜ਼ਾਈਨ ਹੈਗੇ ਇੱਕ ਤੋਂ ਇੱਕ ਸਾਰੇ ਵਧੀਆ ਆਏ ਹੋਏ ਨੇ ਜੀ। ਡਿਜ਼ਾਈਨ ਤਾਂ ਪੂਰੇ ਸ਼ਾਨਦਾਰ ਹੀ ਆਏ ਜੀ ਇਹਦੇ ਵਿੱਚ। ਆ ਲਓ ਜੀ ਡਿਜ਼ਾਈਨਿੰਗ, ਸ਼ਾਨਦਾਰ ਡਿਜ਼ਾਈਨ, ਸਿਰਫ ਛੇ ਸੌ ਦਾ ਸੂਟ ਕਰਤਾ ਜੀ ਇਹ। ਰੰਗ ਇਹਦੇ ਆ ਦੇਖੋ ਜੀ, ਪੂਰੇ ਸ਼ਾਨਦਾਰ ਰੰਗ ਨੇ। ਸ਼ਾਨਦਾਰ ਰੰਗਾਂ ਦੇ ਵਿੱਚ ਤੇ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ Bhraava Di Hatti ਦੇ ਉੱਤੇ ਸੇਲ ਮੇਲੇ ਦੇ ਉੱਤੇ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਪਸ਼ਮੀਨਾ ਸਿਮਰ ਦਾ ਸੂਟ ਸਿਰਫ ਛੇ ਸੌ ਰੁਪਏ ਦਾ ਕਰਤਾ ਜੀ। Bhraava Di Hatti, bus stand road, Maur Mandi.